ਬਾਬਾ ਗੁਰਿੰਦਰ ਸਿੰਘ ਜੀ ਰਾਧਾ ਸੁਆਮੀ ਬਿਆਸ ਵਾਲੇ ਮਹਾਂਪੁਰਖ, ਉਹ ਇੱਥੇ ਆਏ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਮਾਝੇ ਦੇ ਹੈੱਡਕੁਆਟਰ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ, ਗੁਰਦੁਆਰਾ ਮੱਲ ਅਖਾੜਾ ਸਾਹਿਬ ਪਾਤਸ਼ਾਹੀ ਛੇਵੀਂ ਸ੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਆ ਕੇ ਉਹਨਾਂ ਨੇ ਦਰਸ਼ਨ ਕੀਤੇ। ਗੁਰਦੁਆਰਾ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਨਿਹੰਗ ਸਿੰਘਾਂ ਦੇ ਪਿਆਰ ਤੇ ਸਤਿਕਾਰ ਦੇ ਨਾਲ ਉਹਨਾਂ ਨੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਇੱਕ ਮਾਣ ਤੇ ਸਤਿਕਾਰ ਦੇ ਨਾਲ ਇੱਥੇ ਆਏ ਨੇ, ਤੇ ਬੁੱਢਾ ਦਲ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਇਹਨਾਂ ਨੂੰ ਬਹੁਤ ਜੀ ਆਇਆਂ, ਧੰਨਵਾਦ। ਨਾਲ ਹੀ ਬੇਨਤੀ ਕਰਦਾ, ਜਿਵੇਂ ਆਪਾਂ ਇੱਕ ਜਿਹੜੀ ਹੈ ਮਾੜੀ ਸੋਚ ਤੋਂ ਉੱਪਰ ਉੱਠ ਕੇ ਤੇ ਚੰਗੀ ਸੋਚ ਨੂੰ ਧਾਰਨ ਕਰੀਏ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਗੁਰੂ ਸਾਹਿਬ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਤੇ ਮਹਾਰਾਜ ਨੇ ਕਿਹਾ ਸੀ, ਮੈਂ ਇੱਕ ਇਹੋ ਜਿਹੀ ਜਿਹੜੀ ਹਵਾ ਚਲਾਉਂਗਾ, ਚੀਨ ਮਚੀਨ ਛੀਨ ਜਬ ਲੀਨਾ, ਉੱਤਰ ਦੇਸ਼ ਪਿਆਨਾ ਕੀਨਾ, ਪਾਪ ਸਮੂਹ ਵਿਨਾਸ਼ਨ ਕਉ ਕਲਕੀ ਅਵਤਾਰ ਕਹਾਵੇਂਗੇ, ਤੁਰ ਕਛ ਤਰੰਗ ਸੋ ਪਛ ਬੜੋ ਕਰ ਕਾਢ ਕਿਰਪਾਨ ਖਪਾਵੇਂਗੇ, ਨਿਕਸੇ ਜਿਵ ਕੇਹਰ ਪਰਬਤ ਤੇ ਤਾ ਸੋਭ ਦਵਾਲੈ ਪਾਵੇਂਗੇ, ਪਲ ਭਾਗ ਭਇਆ ਇਹ ਸੰਭਲ ਕੇ ਹਰਜੂ ਹਰ ਮੰਦਰ ਆਵੇਂਗੇ। ਗੁਰੂ ਦੀਆਂ ਇਹ ਲਾਡਲੀਆਂ ਨਿਹੰਗ ਸਿੰਘ ਫੌਜਾਂ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਬਾਬਾ ਜੀ ਆਏ ਨੇ, ਇਹਨਾਂ ਦਾ ਬਹੁਤ ਧੰਨਵਾਦ, ਜੀ ਆਇਆਂ। ਨਾਲ ਬੇਨਤੀ ਕਰਦਾ, ਮੈਨੂੰ ਇਹ ਵੀ ਪਤਾ ਹੈ ਵੀ ਜਿਹੜੇ ਆਪਣੇ ਅੱਜ ਕੱਲ ਕਈ ਗੰਦੇ ਲੋਕ ਹੁੰਦੇ ਨੇ, ਪਰ ਜਿਹੜੀ ਗੁਰੂ ਸਾਹਿਬ ਦੇ ਉਹ ਬਚਨ ਨੇ, ਬਾਬਾ ਜੀ ਪ੍ਰਚਾਰ ਕਰ ਰਹੇ ਨੇ, ਸਿੱਖੀ ਸਰੂਪ ਹੈ ਇਹਨਾਂ ਨੇ, ਹਰਮੰਦਰ ਸਾਹਿਬ ਵੀ ਆ ਕੇ ਮੱਥਾ ਟੇਕਦੇ ਨੇ, ਦਰਸ਼ਨ ਕਰਦੇ ਨੇ। ਹੁਣ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਜਿਹੜੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਛੇਵੇਂ ਜਥੇਦਾਰ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਸੀ। ਸਾਰੀ ਇਹਨਾਂ ਨੂੰ ਹਿਸਟਰੀ ਪੂਰੀ ਪਤਾ ਨਿਹੰਗ ਸਿੰਘਾਂ ਪ੍ਰਤੀ, ਨਿਹੰਗ ਸਿੰਘਾਂ ਦੀਆਂ ਕਿੰਨੀਆਂ ਕੁਰਬਾਨੀਆਂ ਨੇ। ਨਿਹੰਗ ਸਿੰਘ ਹਮੇਸ਼ਾ ਜਿਹੜਾ ਸੱਚਾਈ ਤੇ ਪਹਿਰਾ ਦਿੰਦੇ ਨੇ। ਨਰੋਲ ਬਾਬਾ ਜੀ ਇੱਕ ਉਹਨੂੰ ਪ੍ਰੇਮ ਪਿਆਰ ਨੂੰ ਵਧਾਉਣ ਵਾਸਤੇ ਇੱਥੇ ਆਏ ਨੇ ਮਹਾਂਪੁਰਖ। ਕੋਈ ਇਹੋ ਜਿਹਾ ਕੋਈ ਸਿਆਸੀ ਕੋਈ ਇਹਨਾਂ ਨੇ ਗੱਲ ਨਹੀਂ ਕੀਤੀ, ਨਾ ਕੋਈ, ਸਾਰੇ ਮਹਾਂਪੁਰਖ ਇੱਥੇ ਹਾਜ਼ਰ ਨੇ। ਬਾਬਾ ਜੀ ਇੱਕ ਪ੍ਰੇਮ ਪਿਆਰ ਗੁਰੂ ਦੀਆਂ ਲਾਡਲੀਆਂ ਫੌਜਾਂ ਪ੍ਰਤੀ ਬਹੁਤ ਸਤਿਕਾਰ ਇਹਨਾਂ ਨੇ ਪ੍ਰਗਟ ਕੀਤਾ। ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਆਏ ਹੋ। ਖਾਸ ਕਰਕੇ ਮੀਡੀਆ ਵਾਲੇ ਇਹ ਗੱਲ ਦਾ ਧਿਆਨ ਰੱਖਣ, ਕਈ ਵਾਰੀ ਦੇਖਦੇ ਨੇ, ਮਹਾਰਾਜ ਦੀ ਉਹ ਬਚਨ ਧਿਆਨ 'ਚ ਰੱਖਣੇ ਨੇ। ਮਹਾਰਾਜ ਨੇ ਕਿਹਾ ਸੀ ਮੈਂ ਇਹੋ ਜਿਹੀ ਹਵਾ ਚਲਾ ਦੂੰਗਾ, ਸਮੁੱਚਾ ਹੀ ਖਾਲਸਾ ਜਿਹੜਾ ਪ੍ਰਗਟ ਹੋਣਾ ਤੇ ਇਹ ਖਾਲਸਾ ਜਿਹੜਾ ਇਹਦੇ ਵਿੱਚ ਹੋਰ ਵੀ ਵਾਧਾ ਹੋਣਾ, ਦਿਨ ਦੁੱਗਣੀ। ਗੁਰੂ ਸਾਹਿਬ ਕਿਰਪਾ ਕਰਨ, ਹਮੇਸ਼ਾ ਖਾਲਸਾ ਮਹਾਂਪੁਰਖਾਂ ਦਾ ਪ੍ਰੇਮ ਪਿਆਰ ਬਣਿਆ ਰਵੇ। ਸੋ ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਇਸ ਸਥਾਨ ਤੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਬੁਰਜ, ਉਸ ਸਥਾਨ ਤੇ ਆ ਕੇ ਇਹਨਾਂ ਨੇ ਦਰਸ਼ਨ ਅਹ ਜਿੱਥੇ ਕੀਤੇ ਨੇ ਤੇ ਉੱਥੇ ਇਹਨਾਂ ਦਾ ਬਹੁਤ ਹੀ ਸਤਿਕਾਰ ਵੀ, ਜੀ ਆਇਆਂ ਵੀ ਕਰਦੇ ਆ। ਬਾਬਾ ਜੀ, ਬਹੁਤ ਬਹੁਤ ਜੀ ਆਇਆਂ। ਤੇ ਨਾਲ ਆ ਜਿਹੜੇ ਆਪਣੇ ਆਪ ਜੀ ਨੂੰ ਇਹ ਬੁੱਢਾ ਦਲ ਨਿਹੰਗ ਸਿੰਘਾਂ ਦਾ ਜਿਹੜਾ ਇਤਿਹਾਸ, ਉਹ ਆਪ ਜੀ ਨੂੰ ਆਪਣੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਤੇ ਇਹ ਸਾਰੇ ਆਪਣੇ ਸਾਰੇ ਇਕੱਠੇ ਹੀ ਕੱਢ ਕੇ ਇੱਥੇ ਰੱਖ ਲਓ।
ਮੈਂ ਬਹੁਤ ਬਹੁਤ ਧੰਨਵਾਦ।